ਵਿਰਾਟ ਨੂੰ ਤਾਂ ਪੂਰਾ ਚਾਅ ਚੜਿਆ ਹੋਇਆ ਪਰਨੇ ਦਾ, ਹੁਣ ਫੇਰ ਦੁਬਾਰਾ ਮੇਰੇ ਤੋਂ ਬਣਾਇਆ ਇਹਨੇ ਤੇ ਹੁਣ ਆਪ ਸੈਟਿੰਗ ਕਰਦਾ ਪਿਆ ਉਹਦੇ ਪੱਗ ਦੀ, ਹਨਾ? ਹਾਂ, ਵਧੀਆ ਲੱਗਦੀ ਹੈ, ਵਧੀਆ ਲੱਗਦੀ ਹੈ। ਦੇਖਤਾ ਸ਼ੀਸ਼ੇ ਵਿੱਚ ਦੇਖਤਾ ਤੇ ਯਾਰ ਏ ਓਏ ਲਓ ਜੀ, ਹੁਣ ਘੁੱਗੂ ਦੀ ਐਕਟਿੰਗ ਦੇਖ। ਹਾਂ ਓਏ, ਕੀ ਗੱਲ ਆ? ਲੜਨਾ ਤੂੰ, ਲੜਨਾ ਤੂੰ, ਮੁੱਕਾ ਮਾਰ ਤੇਰੇ ਮੈਂ ਹੋਇਆ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਲਓ ਜੀ, ਅੱਜ ਤਾਂ ਵਿਰਾਟ ਜਲਦੀ ਉੱਠ ਗਿਆ, ਕਹਿੰਦਾ ਮੈਂ ਅੱਜ ਸਕੂਲ ਕਹਿੰਦਾ ਜਾਣਾ ਹੀ ਜਾਣਾ ਮਾ। ਕੱਲ੍ਹ ਵਿਚਾਰੇ ਦੀ ਛੁੱਟੀ ਹੋ ਗਈ ਸੀ ਨਾ, ਇਸ ਕਰਕੇ, ਹਨਾ?
ਆਹੋ, ਤੇ ਕੱਲ ਗਿਆ, ਕੱਲ ਗਿਆ ਨੀ ਸੀ।
ਨਹੀਂ, ਅੱਜ ਮੈਮ ਨਹੀਂ ਆਣਾ ਸੀ।
ਮੈਡਮ ਨੇ ਆਉਣਾ ਨਹੀਂ ਅੱਜ। ਚੱਲ ਕੋਈ ਨਹੀਂ, ਫਿਰ ਵੀ ਪੜ੍ਹਾਈ ਤਾਂ ਕਰਨੀ ਆ, ਠੀਕ ਆ?
ਕੱਲ ਨੂੰ ਕੱਲ ਕੱਲ ਆਈ ਸੀ ਮੈਡਮ।
ਮੰਮੀ ਆ ਗਈ ਗੁਰਦੁਆਰਾ ਸਾਹਿਬ ਤੋਂ। ਹਾਂ,
ਕੱਲ ਮੈਡਮ ਆਈ ਸੀਗੀ।
ਚੱਲ ਫਿਰ ਤਿਆਰ ਹੋ ਜਾ, ਮੈਂ ਆਉਣਾ ਫਿਰ। ਘੁੱਗੂ ਹਜੇ ਸੁੱਤਾ ਪਿਆ ਜੀ, ਉਸਲ ਵੱਟੇ ਮਾਰੀ ਜਾਂਦਾ ਤੇ ਅਨਮੋਲ ਨੂੰ ਠਾਲ ਰਹੇ, ਉੱਠਦੀ ਪਈ ਆ। ਉੱਠੋ ਜੀ, ਉੱਠੋ ਅਨਮੋਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ ਮੈਂ ਆਉਣਾ, ਠੀਕ ਆ? ਮੇਰੇ ਆਉਂਦੇ ਨੂੰ ਰੈਡੀ ਹੋ ਜਿਓ। ਲਓ ਜੀ, ਲਓ ਜੀ, ਆਪਾਂ ਆ ਗਏ ਆ ਘਰ ਤੇ ਮਨਵੀਰ ਸਿੰਘ ਤਾਂ ਹਜੇ ਸੁੱਤਾ ਪਿਆ ਵਾ, ਹਨਾ? ਤੇ ਅਨਮੋਲ ਜਾਣਾ ਨਹੀਂ ਪਤਾ, ਮੈਨੂੰ ਲੱਗਦਾ ਅਨਮੋਲ ਅੱਜ ਫੇਰ ਨਹੀਂ ਠੀਕ ਹੈਗੀ ਹੈ, ਤਾਂ ਹੀ ਨਹੀਂ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਕ ਦਿਨ ਹੋਰ ਰੈਸਟ ਕਰ ਲਓ, ਠੀਕ ਆ? ਠੀਕ ਆ ਪੁੱਤ। ਲੈ ਵੀ ਇੱਧਰ ਦੇਖੋ, ਓਏ ਉਹ ਕੀ, ਓਏ ਉਹ ਤੇਰੀ, ਉਹ ਕਾਕਾ ਵੀ ਨਾਲ ਹੀ ਪਾਇਆ ਹੋਇਆ, ਓਏ ਉਹ ਤੇਰੀ ਕਾਕਾ ਵੀ ਨਾਲ ਹੀ ਪਾਇਆ, ਉਹਨੂੰ ਦੱਬ ਕੇ ਪਿਆ ਤੂੰ ਹੈ ਓਏ, ਕਾਕੇ ਨੂੰ ਵੀ ਦੱਬ ਕੇ ਪਿਆ ਤੂੰ ਓਏ। ਵਾਹ ਵੀ ਵਾਹ, ਕਾਕਾ ਨਾਲ ਹੀ ਸੌਂਦਾ ਤੇਰੇ। ਆਹਾ ਹਾ ਹਾ, ਚੱਲ ਸੋ ਜਾ, ਸੋ ਜਾ, ਸੋ ਜਾ, ਨਹੀਂ ਤੰਗ ਕਰਦੇ, ਨਹੀਂ ਕੰਨ ਤੰਗ ਕਰਦੇ ਤੁਹਾਨੂੰ। ਲਓ ਜੀ, ਅੱਜ ਵਿਰਾਟ ਕਹਿੰਦਾ ਮੈਂ ਸਕੂਲ ਵਿੱਚ ਕਹਿੰਦਾ ਹਨਾ ਪੱਗ ਬੰਨ੍ਹ ਕੇ ਜਾਣੀ ਆ, ਮੈਂ ਵੱਡੇ ਪਾਪਾ ਤੋਂ ਪੱਗ ਬਣਾਉਂਦਾ ਪਿਆ ਹੈ ਬਈ।
ਮੂੰਹ ਤਾਂ ਚੱਕ ਲੈ ਬਾਹਰ।
ਅੱਜ ਕਿੱਦਾਂ?
ਕਹਿੰਦਾ ਦੋ ਦੋਸਤ ਬੰਨ ਕੇ ਆਉਂਦੇ।
ਨਹੀਂ, ਤੇਰੇ ਦੋਸਤ ਬੰਨ੍ਹ ਕੇ ਆਉਂਦੇ, ਤੂੰ ਵੀ ਜਾਏਂਗਾ ਨਾਲ ਹੈਂ? ਚਲੋ ਬਹੁਤ ਵਧੀਆ, ਬਹੁਤ ਵਧੀਆ। ਪਰ ਇਹ ਆ ਵੀ ਉੱਥੇ ਫਿਰ ਧਿਆਨ ਵੀ ਰੱਖਣਾ ਪੈਣਾ, ਠੀਕ ਆ? ਹਾਂ
ਆਹ ਥੱਲੇ ਹੀ ਨਾ ਛੱਡਦੇ ਪੁੱਤ, ਲਾ ਲਾ ਕੇ ਇੱਕ ਦੂਜੇ ਦੇ ਥੱਲੇ ਹੀ ਨਾ ਛੱਡ।
ਠੀਕ ਆ, ਚੱਲ ਕੋਈ ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਦੇਖਦਾ ਅੱਜ ਬੰਨ੍ਹ ਕੇ ਜਾਈ ਫਿਰ, ਠੀਕ ਆ? ਵਧੀਆ ਲੱਗਦਾ, ਵਧੀਆ ਲੱਗਦਾ, ਵਧੀਆ। ਲਓ ਜੀ, ਪੱਗ ਬੰਨ੍ਹ ਕੇ ਰੈਡੀ ਵਿਰਾਟ, ਹੁਣ ਜਾਊਗਾ ਸਕੂਲ, ਹਨਾ? ਲਓ ਜੀ, ਵਿਰਾਟ ਤਾਂ ਪੱਗ ਬੰਨ੍ਹ ਕੇ ਹੋ ਗਿਆ ਰੈਡੀ, ਅੱਜ ਆਊਗਾ ਸਕੂਲ ਪੱਗ ਬੰਨ੍ਹ ਕੇ ਕਹਿੰਦਾ ਮੈਂ, ਹਨਾ? ਚਲੋ ਵਧੀਆ ਵਧੀਆ, ਚਲੋ ਚਲੀਏ। ਲੈ ਹੁਣ ਚਾ ਚਾ ਨਾ ਜਾਂਦਾ, ਇਹਨੂੰ ਮੈਂ ਸਕੂ- ਸਕੂਲ ਛੱਡਿਆ ਵਾਂ ਜੀ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼, ਬੰਨ੍ਹ ਕੇ ਰੈਡੀ, ਚਲੀਏ ਫਿਰ, ਚੱਲ ਸਕੂਲੇ ਚੱਲੀਏ, ਠੀਕ ਆ? ਚਲੋ ਚਲੋ ਚਲੋ, ਬਾਏ ਬਾਏ ਕਰ ਦੋ ਮੰਮਾ ਨੂੰ, ਮੰਮਾ ਨੂੰ ਬਾਏ ਕਰ ਦੋ ਉਧਰ ਮੰਮਾ ਨੂੰ। ਲਓ ਜੀ, ਅੱਜ ਤਾਂ ਵਿਰਾਟ ਨੂੰ ਦੇਖ ਕੇ ਤੇ ਦੋਸਤ ਤੇ ਸਕੂਲ ਵਾਲੇ ਵੀ ਸਾਰੇ ਹੈਰਾਨ ਹੋਣਗੇ ਨਾ। ਲਓ ਜੀ, ਆਪਾਂ ਕਰਨ ਲੱਗੇ ਹਾਂ ਸਵੇਰ ਦਾ ਨਾਸ਼ਤਾ ਤੇ ਨਾਲ ਨੇ ਪਰੌਂਠੇ, ਥੋੜ੍ਹੀ ਜਿਹੀ ਗੋਭੀ ਦੀ ਸਬਜ਼ੀ ਤੇ ਨਾਲ ਅਚਾਰ, ਪਾਣੀ। ਆ ਜਾਓ ਜੀ, ਛਕੋ ਜੀ, ਬੜੀ ਭੁੱਖ ਲੱਗੀ ਆ। ਲਓ ਜੀ, ਇਹ ਮਨਵੀਰ ਸਿੰਘ ਥੋੜਾ ਉੱਠਿਆ ਦਾ ਸੀਗਾ ਹਜੇ, ਅਨਮੋਲ ਤਾਂ ਵਿਚਾਰੀ ਪਈ ਹੈ, ਚਲੋ ਤਾਂ ਠੀਕ ਨਹੀਂ ਹੈਗੀ। ਇਹ ਥੋੜਾ ਉੱਠਿਆ ਸੀਗਾ ਤੇ ਫੇਰ ਰੁੱਸ ਗਿਆ। ਕਾਕਾ ਕੋਲ ਪਾਇਆ ਹੋਇਆ, ਉਹ ਦੁੱਧ ਦੀ ਬੋਤਲ ਲੈ ਕੇ ਆਈ ਹੈ ਇਹਦੀ ਮੰਮਾ, ਤੇ ਹੁਣ ਫੇਰ ਨਖਰੇ ਕਰੀ ਜਾਂਦਾ। ਹਾਂਜੀ, ਕੀ ਹੋਇਆ?
ਕਹਿੰਦੇ ਜਦੋਂ ਇੱਕ ਵਾਰ ਹੋਈ ਲਿਆ ਕੇ ਆਓ।
ਉਹ ਠੀਕ ਆ, ਜਦੋਂ ਹੁਣ ਤੇਰੀ ਆਵਾਜ਼ ਆਊਗੀ ਤਾਂ ਹੀ ਉਹ ਫਿਰ ਗਰਮ ਕਰਕੇ ਪੁੱਤ ਲਿਆਉਣਾ ਹੁੰਦਾ ਵਾ। ਇਹਨੂੰ ਹੁੰਦਾ ਵੀ ਮੈਂ ਉਹ ਕਰਕੇ ਆਵਾਜ਼ ਕੀਤੀ ਤੇ ਦੁੱਧ ਦੀ ਬੋਤਲ ਮੇਰੇ ਮੂੰਹ 'ਚ ਪੈ ਜੇ, ਹਨਾ ਪੁੱਤ। ਗਰਮ ਕਰਕੇ ਮਿੱਠਾ ਮੁੱਠਾ ਪਾ ਕੇ ਲੈ ਕੇ ਆਉਣਾ ਹੁੰਦਾ ਥੋੜਾ ਬਹੁਤਾ, ਹਨਾ? ਦੁੱਧ ਬਣਾ ਕੇ ਲਿਆਉਣਾ ਪੈਂਦਾ ਪੁੱਤ, ਹਨਾ, ਉਬਾਲ ਕੇ। ਠੀਕ ਆ, ਚਲ ਆ ਜਾ, ਪੀ ਲੋ ਪੀ ਲੋ ਪੀ ਲੋ, ਆ ਜਾ, ਮੈਂ ਪਿਲਾਉਣਾ। ਸ਼ਾਬਾਸ਼ ਸ਼ਾਬਾਸ਼, ਪੀਓ ਪੀਓ, ਹੁਣ ਦੁੱਧ ਪੀਓ। ਬਸ ਇਹਨੂੰ ਇਦਾਂ ਹੁੰਦਾ ਵੀ ਮੈਨੂੰ ਜਦੋਂ ਮੈਂ ਥੋੜੀ ਜਿਹੀ ਚੀਕ ਮਾਰੀ, ਐਉਂ ਕਰਕੇ ਕੀਤਾ, ਤੇ ਜਦੀ ਮੈਨੂੰ ਦੁੱਧ ਦੀ ਬੋਤਲ ਮੇਰੇ ਮੂੰਹ 'ਚ ਪੈ ਜੇ, ਹਨਾ। ਅੱਖਾਂ ਮਲੀ ਜਾਂਦੀਆਂ, ਹਨਾ, ਖੁੱਲੀਆਂ ਹੁੰਦੇ ਖੁੱਲੀਆਂ ਹੁੰਦੀਆਂ ਨਹੀਂ ਅੱਖਾਂ ਹਜੇ, ਤੇ ਨਾਲ ਹੀ ਦੁੱਧ ਦੀ ਬੋਤਲ ਮੂੰਹ 'ਚ ਪਾ ਦਿਓ, ਹਨਾ। ਚਲੋ ਪੀ ਲਓ ਪੀ ਲਓ ਪੀ ਲਓ, ਸ਼ਾਬਾਸ਼। ਮੈਂ ਤਿਆਰ ਹੋ ਗਿਆ ਪੁੱਤ, ਮੈਂ ਚੱਲਿਆ ਹੁਣ ਕੰਮ ਤੇ, ਠੀਕ ਆ? ਠੀਕ ਆ, ਓਕੇ, ਬਾਏ ਬਾਏ। ਫਿਰ ਆਪਾਂ ਦੁਪਹਿਰ ਨੂੰ ਮਿਲਦੇ ਹਾਂ, ਠੀਕ ਆ, ਬਾਏ। ਲਓ ਜੀ, ਅੱਜ ਕੰਮ ਤੋਂ ਹੁੰਦੇ ਹੋਏ ਮੈਨੂੰ ਗੁਰਦੁਆਰਾ ਸਾਹਿਬ ਪੀ ਏ ਯੂ ਉੱਥੇ ਜਾਣ ਦਾ ਮੌਕਾ ਮਿਲਿਆ ਤੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੁਸੀਂ ਵੀ ਦਰਸ਼ਨ ਕਰੋ। ਤੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਿਆ, ਬਹੁਤ ਹੀ ਜ਼ਿਆਦਾ ਸਕੂਨ ਮਿਲਿਆ। ਉਸ ਤੋਂ ਬਾਅਦ ਮੈਂ ਲੰਗਰ ਵੀ ਛਕਿਆ ਤੇ ਲੰਗਰ ਚੱਲਦਾ ਪਿਆ ਸੀਗਾ ਤੇ ਸਾਰੇ ਜਣੇ ਲੰਗਰ ਛਕਣ ਲੱਗੇ ਹੋਏ ਸੀਗੇ ਤੇ ਬਹੁਤ ਸਕੂਨ ਮਿਲਿਆ। ਇਦਾਂ ਲੱਗਿਆ ਜਿਵੇਂ ਬਾਬਾ ਜੀ ਨੇ ਮੈਨੂੰ ਖੁਦ ਆਪ ਬੁਲਾਇਆ ਹੋਵੇ।
ਲਓ ਜੀ, ਆਪਾਂ ਪਹੁੰਚ ਗਏ।
ਘਰ ਤੇ ਵੱਜ ਗਏ ਨੇ ਸਾਢੇ ਤਿੰਨ ਤੇ ਆਹ ਦੇਖ ਲੈ ਗਲੀ ਵਿੱਚ ਇਹ ਪਹਿਲਾਂ ਹੀ ਮੂਹਰੇ ਫਿਰਦਾ। ਚਲ ਆ ਜਾ ਆ ਜਾ ਆ ਜਾ, ਅੰਦਰ ਚਲੀ ਆ ਜਾ ਆ ਜਾ, ਮੈਂ ਅੰਦਰ ਚੱਲਦਾ। ਆ ਜਾਓ ਜੀ, ਆ ਜਾਓ ਅੰਦਰ, ਆ ਜਾਓ ਆ ਜਾਓ। ਦਾਦੀ ਦੀ ਵੀ ਡਿਊਟੀ ਬਾਹਰ ਲੱਗੀ ਨਹੀਂ ਤਾਂ। ਆ ਜਾ, ਮੰਮਾ ਵੀ ਤੇਰੇ ਕੋਲੋਂ ਹੀ ਗਏ ਆ। ਆ ਜਾ ਆ ਜਾ, ਅੰਦਰ ਆ ਜਾ।
ਕੋਠੇ ਤੇ ਵਧੀਆ ਕੋਠੇ ਤੇ ਹੀ ਗੱਡੀ ਚਲਾ ਲਿਆ ਕਰ।
ਕਿ ਇੱਥੇ ਗੱਡੀਆਂ ਚਲਾਉਣਾ ਤੂੰ? ਆਹ ਉੱਥੇ ਚਲਾ ਲਿਆ ਕਰ।
ਹੋਰ ਕੀ ਆ, ਸਵੇਰੇ ਕੋਠੇ ਤੇ ਮੈਂ ਰੱਖ ਲੈਣੀ ਆ।
ਲੈ ਇੱਧਰ ਕਹਿੰਦੇ ਚੱਲਿਆ? ਚਲ ਆ ਜਾ ਆ ਜਾ ਆ ਜਾ ਆ ਜਾ ਪਤਾ, ਆ ਜਾ ਅੰਦਰ ਚੱਲੀਏ।
ਕੋਠੇ ਤੇ ਆਹ ਦੇ ਲਾ।
ਛੀ ਸਿੱਟ ਦੋ ਗੰਦਾ, ਸਿੱਟ
ਇਹ ਕੀ ਚੱਕੀ ਜਾਣਾ? ਛੀ ਛੀ, ਗੰਦਾ। ਛੱਡ ਇੱਥੇ, ਛੱਡ ਦੇ।
ਸਿੱਟ ਦੇ। ਪਤਾ ਨਹੀਂ ਕੀ ਚੱਕੀ ਤਾਂ ਬਾਲ ਜੇ। ਹਟ, ਆ ਜਾ ਆ ਜਾ।
ਹੈਂ।
ਹਾਂਜੀ, ਆ ਗਏ ਆਪਾਂ ਘਰ ਜੀ। ਮੈਡਮ ਜੀ ਕਿੱਦਾਂ ਹੋ? ਹੈਂ, ਠੀਕ ਹੋ? ਕਿੱਦਾਂ ਹੁਣ?
ਹੱਥ ਠੰਡੇ ਆ।
ਹੈਂ, ਠੰਡੇ ਹੱਥ?
ਹੱਥ ਠੰਡੇ।
ਹਾਂ, ਫਿਰ ਠੰਡੇ ਹੀ ਲੱਗਣੇ ਆ ਹੁਣ। ਜਾਂ ਤੂੰ ਤਾਂ ਬੈਠੀ ਆ ਕੰਬਲ 'ਚ ਮੌਜ ਨਾਲ ਦੇਖ ਰਹੀ ਟੀਵੀ। ਦਵਾਈ ਲੈ ਲਈ ਸੀ? ਠੀਕ ਰਹੀ ਅੱਜ? ਸਿਰ ਤਾਂ ਨਹੀਂ ਦੁਖਿਆ? ਬੁਖਾਰ ਤਾਂ ਨਹੀਂ ਹੋਇਆ? ਅੱਛਾ, ਚਲ ਕੋਈ ਨਹੀਂ, ਹੋ ਜੂ ਠੀਕ, ਹੋ ਜੂ ਠੀਕ ਆ। ਰੋਟੀ ਖਾ ਲਈ ਸੀ? ਓਕੇ। ਵਿਰਾਟ ਕਿੱਥੇ ਗਿਆ? ਬਾਹਰ। ਲਓ ਜੀ, ਮਨਵੀਰ ਤਾਂ ਰੁੱਸ ਕੇ ਬੈਠਾ, ਪਰ ਵਿਰਾਟ ਹੋਣੀ ਤੁਸੀਂ ਅੱਜ ਦੇਖੋ ਵਿਰਾਟ ਹੋਣਾ ਰੂਪ। ਵਿਰਾਟ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਿਰਾਟ ਵੀ ਆ ਸਰਦਾਰ ਬਣਿਆ ਤੇ ਜਸਮੋਲ ਵੀ ਆ ਸਰਦਾਰ ਬਣਿਆ। ਗੱਬਰ ਤਾਂ ਚੱਲ ਸਰਦਾਰ ਹੈਗਾ ਹੀ ਆ, ਪਹਿਲਾਂ ਬਣਿਆ ਹੋਇਆ, ਹਨਾ। ਤੇ ਬਹੁਤ ਵਧੀਆ ਲੱਗ ਰਿਹਾ ਵੀ ਅੱਜ, ਹਨਾ।
ਗੱਬਰ ਅਸਮਾਨੀ ਕਲਰ 'ਚ ਤੇ ਵਿਰਾਟ ਯੈਲੋ ਕਲਰ 'ਚ ਤੇ ਤੂੰ ਤੂੰ ਨੇਵੀ ਬਲੂ ਹੈ ਨਾ ਜਸਮੋਲ। ਬਹੁਤ ਵਧੀਆ। ਸਕੂਲੇ ਮੈਡਮ ਨੇ ਕੁਝ ਕਿਹਾ ਤਾਂ ਨਹੀਂ ਸੀਗਾ?
ਨਹੀਂ, ਮੈਂ ਨਾ ਸਰ ਨੇ ਹੋਰ ਤਾਰੀਫ ਕੀਤੀ ਸੀਗੀ, ਇਦਾਂ ਕਾਲੀ ਲੈ ਲਓ, ਇਦਾਂ ਬਲੈਕ ਲੈ ਲਓ, ਹਰੀ ਇਦਾਂ ਬਲੈਕ।
ਹੈ? ਅੱਛਾ ਅੱਛਾ, ਹਾਂ ਵਧੀਆ ਵਧੀਆ, ਠੀਕ ਆ ਠੀਕ ਆ। ਗੱਬਰ ਤਾਂ ਵਧੀਆ ਬਣ ਕੇ ਜਾਂਦਾ ਹੁੰਦਾ। ਤੂੰ ਵੀ ਅੱਜ ਬਣ ਕੇ, ਕੰਨ ਤਾਂ ਨਹੀਂ ਦੁਖਿਆ ਸੀ, ਸਿਰ ਤਾਂ ਨਹੀਂ ਦੁਖਿਆ?
ਜ਼ਿਆਦਾ ਥੋੜਾ ਜਿਹਾ ਦਿਖਿਆ ਸੀ।
ਹੈਂ ਤੇਰਾ?
ਮੈਂ ਏਦਾਂ ਦੀ ਬੰਨੀ ਸੀ ਕਿ ਇਹਨਾਂ ਨੂੰ ਪਤਾ ਵੀ ਨਹੀਂ ਹੋਣਾ।
ਮੇਰਾ ਕੁਛ ਨਹੀਂ ਦੁਖਿਆ, ਉਦੋਂ ਮੈਂ ਤਾਰ ਕੇ ਇੱਥੇ ਟੱਚ ਕਰ ਦੋ, ਉਦੋਂ ਦੁਖਦਾ।
ਹਾਂ, ਉਹ ਫਿਰ ਪਹਿਲਾਂ ਪਹਿਲਾਂ ਦੁਖਦਾ ਹੀ ਆ ਬਾਈ। ਠੀਕ ਆ, ਐਦਾਂ ਹੀ ਗੁਰਦੁਆਰੇ ਵੀ ਜਾਇਆ ਕਰੋ, ਠੀਕ ਆ? ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਕੇ ਆਇਆ ਕਰੋ, ਠੀਕ ਆ?
ਚਲੀ ਗੁਰਦੁਆਰੇ।
ਹੁਣ ਨਹੀਂ, ਹੁਣ ਤਾਂ ਹਜੇ ਤਾਂ ਹਜੇ ਤਾਂ ਨਹੀਂ ਖੁੱਲਿਆ ਹੋਣਾ ਗੁਰਦੁਆਰਾ, ਤੇ ਸ਼ਾਮ ਨੂੰ ਹਨਾ ਜਾਂ ਸਵੇਰੇ ਹਨਾ, ਜਾਂ ਸਵੇਰੇ ਉੱਠ ਕੇ ਜਾਇਆ ਕਰ ਮੇਰੇ ਨਾਲ, ਠੀਕ ਆ?
ਮੈਂ ਰਾਜਾ ਦਾ ਇਹ ਪਤਾ ਨਹੀਂ, ਇਹ ਆਪਣੇ ਵਾਸਤੇ ਘੁੰਮਣਾ।
ਹਾਂ, ਬੈਠੋ ਬੈਠੋ।
ਲਓ ਜੀ, ਬੱਚੇ ਤਾਂ ਸਾਡੇ ਸਰਦਾਰ ਸੱਜ ਕੇ ਬਹੁਤ ਖੁਸ਼ ਹੋ ਰਹੇ ਸੀ ਅਤੇ ਸਾਨੂੰ ਵੀ ਬਹੁਤ ਖੁਸ਼ੀ ਹੋ ਰਹੀ ਸੀ ਕਿ ਉਹਨਾਂ ਨੇ ਸਰਦਾਰ ਰੂਪ ਧਾਰਨ ਕੀਤਾ। ਅਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਸਾਡੇ ਬੱਚੇ ਸਰਦਾਰ ਬਣੇ ਹੋਏ ਵਧੀਆ ਲੱਗਦੇ ਨੇ। ਬੱਚਿਆਂ ਦਾ ਆਪਾਂ ਹੌਸਲਾ ਅਫਜ਼ਾਈ ਕਰਨਾ ਜੀ।
ਹਾਂਜੀ ਜੀ ਹਾਂਜੀ, ਇਹ ਘੁੱਗੂ ਨਹੀਂ ਮੰਨਦਾ, ਰੌਲਾ ਪਾਈ ਜਾਂਦਾ, ਕਹਿੰਦਾ ਮੇਰੇ ਨਾਲ ਬੈਟ ਬਾਲ ਖੇਡੋ। ਲਿਆ ਬੈਟ ਬਾਲ ਖੇਲਦਾ ਮੈਂ, ਲਿਆ ਲਿਆ ਬੈਟ ਫੜਾ। ਤੂੰ ਕੱਲੀ ਬਾਲ ਹੀ ਕਰਾਉਂਦਾ ਹੁੰਦਾ? ਇਹ ਕੱਲੀ ਬਾਲ ਹੀ ਕਰਾਉਂਦਾ। ਚੱਲ ਇਹਨਾਂ ਮੈਂ ਬੈਟ ਬਾਲ ਖੇਲਣਾ। ਤੇ ਹਾਂਜੀ, ਇੱਕ ਮਿੰਟ ਇੱਕ ਮਿੰਟ, ਚਲੋ ਇਹ ਮੈਨੂੰ ਕੱਲੀ ਬਾਲ ਬਾਲ ਕਰਾਉਂਦਾ। ਬੈਟ ਚਾ ਧੱਕੇ ਕਾਹਦੇ ਮਾਰਦਾ? ਖੇਲਦਾ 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 ਮੈਂ, ਰੁਕਦਾ ਜਾ, ਉਹ ਰੁਕਦਾ ਰੁਕਦਾ ਜਾ, ਤੂੰ ਮੇਰੀ ਮਾਰਨ ਲੱਗ ਗਿਆ। ਚੱਲ ਖੇਲਦੇ ਖੇਲ। ਚਲੋ ਵੀ ਸਰਦਾਰ ਸਾਹਿਬ ਐਂਡ you Sardar ਸਾਹਿਬ, ਤੁਸੀਂ ਖੇਲੋ ਮਨਵੀਰ ਨਾਲ, ਠੀਕ ਆ?
ਇਹ ਬੋਲਰ ਸਾਹਿਬ, ਇਹ ਇਹ ਗਿਣਤੀ ਕਰਨ ਵਾਲੇ ਸਾਹਿਬ।
ਮੈਂ ਬਹਿਣਾ। ਹਾਂ, ਇਹ ਬਾਲ ਕਰਾਊਗਾ ਗੱਬਰ। ਇੱਕ ਆਹ ਬੋਲਰ ਆ ਛੋਟਾ। ਖੇਲੋ ਖੇਲੋ। ਵਿਰਾਟ ਦੇ ਲੱਗਿਆ ਥੱਲਿਓਂ ਦਰਵਾਜ਼ਾ।
ਅੰਕਲ ਨੇ ਮਾਰਿਆ ਵਾ।
ਮੈਂ ਨਹੀਂ ਮਾਰਿਆ ਓਏ। ਬਹਿ ਜਾ ਬਹਿ ਜਾ, ਕੁਛ ਨਹੀਂ ਹੋਇਆ। ਨਾ ਦੇਖ ਲਓ ਨਖਰੇ ਕਰਦਾ, ਕੁਛ ਹੋਇਆ ਹੈ ਨਹੀਂਗਾ। ਚੱਲ ਜਾ ਜਾ ਜਾ, ਓ ਸਰਦਾਰ ਸਾਹਿਬ ਜਾਓ। ਵਿਰਾਟ ਨੂੰ ਤਾਂ ਪੂਰਾ ਚਾਅ ਚੜਿਆ ਹੋਇਆ ਪਰਨੇ ਦਾ, ਹੁਣ ਫੇਰ ਦੁਬਾਰਾ ਮੇਰੇ ਤੋਂ ਬਣਾਇਆ ਨੇ ਤੇ ਹੁਣ ਆਪ ਸੈਟਿੰਗ ਕਰਦਾ ਪਿਆ ਉਹਦੇ ਪੱਗ ਦੀ, ਹਨਾ? ਹਾਂ, ਵਧੀਆ ਲੱਗਦੀ ਹੈ, ਵਧੀਆ ਲੱਗਦੀ ਹੈ। ਦੇਖ ਤਾਂ ਸ਼ੀਸ਼ੇ ਵਿੱਚ ਦੇਖ ਤਾਂ ਕਿਉਂ ਹੈਂ। ਵੀ ਇਹ ਖੇਡ ਰਹੇ ਆ ਅੱਜ, ਉਹਦੀਆਂ ਜਸਮੋਲ ਦੀਆਂ ਅੱਖਾਂ ਬੰਨੀਆਂ ਹੋਈਆਂ ਨੇ ਤੇ ਇਹ ਸਾਰੇ ਜਾਣੇ ਉਹਦੇ ਕੋਲੋਂ ਦੂਰ ਦੂਰ ਭੱਜਦੇ ਆ। ਤੇ ਓਏ ਇੰਨਾ ਟੱਪ ਟੱਪ ਕੇ ਛਾਲਾਂ ਨਾ ਮਾਰੋ, ਫਿਸਲ ਜਾਓਗੇ ਓਏ। ਜਿਹਨੇ ਫੜ ਲਿਆ ਦੇ ਦੇ, ਜਸਮੋਲ ਫੜੂਗਾ ਇਹ।
ਗੱਬਰ ਨੂੰ ਫੜੋ, ਪਿੱਛੇ ਜਾ ਗੱਬਰ। ਨਹੀਂ ਗੱਬਰ ਪਿੱਛੇ ਜਾ, ਗੱਬਰ ਪਿੱਛੇ ਜਾ। ਓਏ ਓਏ ਨਹੀਂ ਆ, ਨਹੀਂ ਆ, ਉੱਥੇ ਲੱਗ ਜਾ ਮੈਨੂੰ।
ਓਏ ਏਦਾਂ ਟੱਪ ਟੱਪੋ ਨਾ, ਟੱਪੋ ਨਾ, ਟੱਪੋ ਨਾ।
ਨਹੀਂ
ਓ ਯਾਰ ਓ ਯਾਰ,
ਗੱਬਰ ਉਹਦੇ ਸਾਹਮਣੇ ਆ।
ਏ
ਮੈਂ ਬੱਲੀ ਬੱਲੀ।
ਨਹੀਂ ਫੜਿਆ ਗਿਆ ਵੀ ਨਹੀਂ। ਲੈ ਬਈ,
ਯਾਰ ਤੂੰ ਕਹਿ ਸਕਦਾ ਤਾਲੀ ਮਾਰ। ਯਾਰ ਤਾਲੀ ਮਾਰਨਾ।
ਕਮਾਲ ਦੀ ਗੱਲ ਆ ਯਾਰ।
ਤਾਲੀ ਮਾਰ। ਅਰੇ ਬੱਚਾ ਆ। ਤੂੰ ਕਹਿ ਸਕਦਾ ਤਾਲੀ ਮਾਰ।
ਕਿਵੇਂ ਵਿਰਾਟ ਦੇਖੋ ਕਿਵੇਂ ਪੱਗ ਬੰਨੀ ਫਿਰਦਾ।
ਟੱਟੀ ਕਿਉਂ ਨਿਕਲੀ?
ਓਏ
ਤੂੰ ਕਹਿ ਸਕਦਾ ਤਾਲੀ ਮਾਰ।
ਚਲੋ ਬਾਹਰ ਘੁੱਗੂ ਵੀ ਆ ਗਿਆ। ਚਲੋ ਹੁਣ ਕੱਪੜੇ ਚੱਕ ਦੋ, ਨਹੀਂ ਫੜਿਆ ਜਾਣਾ।
ਇਹ ਫੜ ਕੇ ਖਾ ਲੈ ਮੰਮਾ।
ਚਲੋ ਮੰਮਾ ਨੂੰ ਫੜ ਲਿਆ। ਆਹ ਘੁੱਗੂ ਆ ਗਿਆ। ਚਲੋ ਮੈਂ ਹੁਣ ਕੰਮ ਤੇ ਜਾਣਾ, ਠੀਕ ਆ? ਆਪਣਾ ਖੇਲੋ ਤੁਸੀਂ, ਠੀਕ ਆ? Bye bye. ਲਓ ਜੀ ਘੁੱਗੂ ਹੁਣ ਲੱਤ ਤੇ ਲੱਤ ਰੱਖ ਕੇ ਹੁਣ ਪੀਣ ਲੱਗਾ ਦੁੱਧੂ, ਹਨਾ? ਕਾਕੇ ਨੂੰ ਪਰੇ ਰੱਖਤਾ। ਹੁਣ ਹੁਣ ਦੇਖਣ ਲੱਗਿਆ ਆਪਣਾ ਫੇਵਰੇਟ ਡੋਰਾ। ਡੋਰਾ, ਹਾਂ ਹੈਂ ਹਾਂ ਡੋਰਾ ਚੱਲ ਪਿਆ। ਹੁਣ ਦੁੱਧੂ ਦੀ ਪਿਆਸ ਲੱਗੂ ਤੈਨੂੰ, ਹਨਾ? ਪੀ ਲਾ ਪੀ ਲਾ, ਭੁੱਖ ਲੱਗੀ ਹੋਣੀ ਤੈਨੂੰ, ਪੀ ਲਾ। ਹਾਂਜੀ ਲਓ ਜੀ ਆਪਾਂ ਆ ਗਏ ਹਾਂ ਜੀ ਘਰ। ਮੰਮੀ ਸੁਣਦੇ ਹੋਏ ਖਬਰਾਂ ਖਬਰਾਂ। ਲਓ ਜੀ ਅੱਜ ਨਿਆਣੇ ਮਨਾਂ ਦਾ ਸੌਂ ਗਏ ਆ, ਤਾਂ ਹੀ ਖਬਰਾਂ ਮਿਲੀਆਂ ਇਹਨਾਂ ਨੂੰ। ਲੈ ਹਾਂ ਖੇਡ ਖੇਡ ਕੇ ਸੌਂ ਗਿਆ ਹੁਣ ਸਰਦਾਰ ਸਾਹਿਬ। ਹੁਣ ਸੁੱਤਾ ਪਿਆ ਦਾ ਸੋਫੇ ਤੇ ਇਕੱਠਾ ਹੋ ਕੇ, ਕੰਬਲ ਵਾਲਾ ਉੱਪਰ। ਹਾਂਜੀ ਮੈਡਮ ਜੀ ਠੀਕ ਹੋ ਹੁਣ? ਹੈਂ ਚਲੋ ਵਧੀਆ। ਹਾਏ ਠੰਡੇ ਠੰਡੇ, ਮੈਂ ਬਾਹਰ ਠੰਡ ਪਤਾ ਕਿੰਨੀ ਆ? ਬਹੁਤ ਠੰਡ ਆ, ਮੈਨੂੰ ਤਾਂ ਆਪ ਬਹੁਤ ਠੰਡ ਲੱਗਦੀ ਪਈ ਆ। ਮੈਂ ਤਾਂ ਆਪ ਕੰਬਲ 'ਚ ਵੜਨ ਲੱਗਿਆ। ਓਏ ਚਲ ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ, ਚੱਲ ਰੋਟੀ ਖਾ ਕੇ ਸੌਂਈ। ਲੈ ਜੀ ਘੁੱਗੂ ਵੀ ਆ ਗਿਆ, ਉੱਧਰ ਗਿਆ ਹੋਇਆ ਸੀ ਵੱਡੇ ਪਾਪਾ ਕੇ, ਹੈਨਾ? ਤੇ ਮੰਮਾ ਨੂੰ ਨਾਲ ਗਿਆ ਸੀ, ਹੈਨਾ?
ਨਹੀਂ। ਨਹੀਂ।
ਹਾਂ ਹਾਂ, ਕਿਹਨੂੰ?
P P I P P I P O P O P O
ਤੇਰੀ ਪੀਪੀ ਆਈ ਸੀ? ਪੋਟੀ। ਅੱਛਾ ਉਹ ਵਿਰਾਟ ਪਾ ਸੌਂ ਗਿਆ, ਮੈਂ ਤਾਂ ਕਿਹਾ ਤੇ ਘੁੱਗੂ ਵੀ ਸੌਂ ਗਿਆ ਅੰਦਰ। ਮੈਂ ਅੰਦਰ ਆਇਆ, ਅੰਦਰ ਹੈ ਹੀ ਨਹੀਂ ਸੀ ਤੂੰ। ਮੈਨੂੰ ਪਤਾ ਲੱਗਿਆ ਵੀ ਤੂੰ ਉੱਧਰ ਗਿਆ ਹੋਇਆ ਸੀ, ਹਨਾ? ਹਾਂ ਸ਼ਾਬਾਸ਼।
Raju Raju.
ਹਾਂ ਅੱਜ ਖੇਲਿਆ ਸੀ ਬਹੁਤ ਤੂੰ, ਵਿਰਾਟ ਦੇ ਦੋਸਤਾਂ ਨਾਲ ਖੇਲਿਆ ਸੀ।
ਹਮ ਹਮ
ਹਾਂ ਵਾਹ ਬਈ ਵਾਹ, ਫਿਰ ਤਾਂ ਬੜਾ ਮਜ਼ਾ ਆਇਆ ਹੋ ਤੈਨੂੰ, ਹਨਾ?
ਹਮ
ਹੈਂ ਵੱਡੇ ਪਾਪਾ ਨਾਲ ਵੀ ਖੇਲਿਆ ਸੀ ਅੱਜ?
ਹਮ ਕਿਨਾ ਓਪੇ ਆਏ
ਅੱਛਾ ਅੱਛਾ, ਉੱਪਰ ਗਿਆ ਸੀ। ਅੱਛਾ ਛੱਤ ਤੇ ਖੇਲਿਆ ਸੀ, ਸ਼ੀਰੋ ਨਾਲ ਵੀ ਖੇਲਿਆ ਹੋਵੇਗਾ।
ਸ਼ੋਨ।
ਚਲੋ ਮੈਂ ਕੱਪੜੇ ਪਾ ਲਾਂ, ਠੀਕ ਹੈ? ਬਦਲ ਲਾਂ ਮੈਂ ਕੱਪੜੇ। ਓਕੇ ਮੈਂ ਦੂਜਾ ਪਜਾਮਾ ਪਾ ਲਵਾਂ, ਠੀਕ ਹੈ?
Okay. Bye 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 bye.
ਬਾਏ ਨਹੀਂ ਕਰਨੀ ਅਜੇ, ਰੋਟੀ ਖਾਣੇ ਅਜੇ ਆਪਾਂ ਰੋਟੀ। ਲਓ ਜੀ ਹੁਣ ਘੁੱਗੂ ਦੀ ਐਕਟਿੰਗ ਦੇਖੋ। ਹਾਂ ਓਏ ਕੀ ਗੱਲ ਆ?
Bye.
ਲੜਨਾ ਤੂੰ, ਲੜਨਾ ਤੂੰ, ਮੁੱਕਾ ਮਾਰ ਤੇਰੇ ਮੈਂ। ਆ ਜਾ ਆ ਜਾ ਫੇਰ ਆ ਜਾ, ਆ ਜਾ ਆ ਜਾ ਆ ਜਾ। ਕੀ ਕੋਈ ਨਹੀਂ ਕੋਈ ਨਹੀਂ, ਆ ਜਾ ਹੁਣ ਆ ਜਾ। ਤੇਰੀ ਓਏ, ਹਾਂ ਓਏ ਕੀ ਗੱਲ ਆ?
Papa, Papa,
ਤੇਰੀ ਓਏ, ਓ ਤੇਰੀ ਓਏ ਕੀ ਗੱਲ ਆ ਤੈਨੂੰ? ਆ ਪਿਛੂ।
ਚਲੋ ਆ ਜਾਓ, ਆਪਾਂ ਰੋ- ਰੋਟੀ ਖਾ ਲਈਏ। ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲਓ ਜੀ, ਰੋਟੀ ਰਾਟੀ ਖਾਣ ਤੋਂ ਬਾਅਦ ਨਾ ਇਹ ਆਪਣੀ ਰੋਟੀ ਪਚਾਉਣ ਲੱਗ ਜਾਂਦੇ। ਦੇਖੋ ਬਿਸਤਰਿਆਂ ਦਾ ਕੀ ਹਾਲ ਕੀਤਾ ਹੋਇਆ ਇਹਨਾਂ ਨੇ, ਤੇ ਉੱਪਰ ਰੱਖ ਕੇ ਸਲਾਈਡ ਤੇ ਲੱਗੇ ਹੋਇਆ ਇਹ।
ਆ ਦੇਖਿਓ, ਆ ਦੇਖੋ।
ਦੇਖੋ ਕੀ ਬਿਸਤਰਿਆਂ ਦਾ ਹਾਲ ਕੀਤਾ ਇਹਨਾਂ ਨੇ। ਹੈਂ, ਓਏ ਓਏ, ਡਿੱਗ ਨਾ ਪਈ ਯਾਰ। ਲਾ ਲਾ, ਹੈਂ, ਇਹ ਆਹੀ ਹਾਲ ਕਰਦੇ। ਹਾਂ, ਕੀ ਕੋਈ ਨਹੀਂ, ਇਹ ਤੂੰ ਖਿਲਾ ਰਿਹਾ ਨਾ ਮੇਰਾ ਬਿਸਤਰਾ, ਚੁੱਪ ਕਰਕੇ ਕਰ ਦੇ, ਤੂੰ ਕਰ ਦੇ ਚੁੱਪ ਕਰਕੇ। ਹਾਂ, ਆਹ ਉਹਦੇ ਥੱਲੇ ਘੁਸ ਗਿਆ ਯਾਰ। ਤੁਸੀਂ ਇੱਦਾਂ ਖਲਾਰਾ ਕਾਹਤੇ ਪਾਇਆ? ਸੌਣਾ ਅਸੀਂ ਯਾਰ ਵੀਰੇ। ਓ ਹੈਲੋ, ਅਸੀਂ ਸੌਣਾ ਵਾ ਯਾਰ, ਠੀਕ ਆ। ਚਲੋ ਹੁਣ ਆਪਾਂ, ਓਏ ਹੈਲੋ, ਆਪਾਂ ਸੌਣਾ। ਬਾਹਰ ਮੰਮਾ ਨੇ ਕੌਫੀ ਬਣਾਈ ਆ, ਕੌਫੀ ਪੀ ਕੇ ਫਿਰ ਸੌਂਦੇ ਆ, ਠੀਕ ਆ, ਓਕੇ। ਲਓ ਜੀ, ਸਾਡਾ ਖਾਣਾ ਪਾਣੀ ਹੋ ਚੁੱਕਿਆ। ਅੱਜ ਅਸੀਂ ਮਿਕਸ ਦਾਲ ਦੇ ਨਾਲ ਚਪਾਤੀ, ਤੇ ਉਸ ਤੋਂ ਬਾਅਦ ਅਸੀਂ ਰਾਤ ਨੂੰ, ਹਾਂਜੀ ਹਾਂਜੀ ਹਾਂ, ਮੈਂ ਦਿੰਨਾ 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 ਜੀ। ਅਸੀਂ ਉਸ ਤੋਂ ਬਾਅਦ ਕੌਫੀ ਥੋੜ੍ਹੀ ਜਿਹੀ ਬਣਾਈ, ਅੱਜ ਦਿਲ ਕੀਤਾ, ਠੰਡ ਸੀ ਪੀਣ ਵਾਸਤੇ, ਤੇ ਅਨਮੋਲ ਵੀ ਕਹਿੰਦੀ ਸੀ, ਕਹਿੰਦੀ ਮੈਂ ਕੌਫੀ ਪੀਣਾ ਹੈ ਨਾ ਅਨਮੋਲ, ਤੇ ਵਿਰਾਟ ਵੀ ਕਹਿੰਦਾ ਸੀ, ਹੈ ਨਾ?
ਮੈਂ ਨਹੀਂ ਪੀਂਦਾ, ਮੈਂ ਆਪਣਾ ਉਹ ਪੀਂਦਾ।
ਅੱਛਾ, ਤੂੰ ਨਹੀਂ ਪੀਂਦਾ, ਫਿਰ ਮੈਂ ਪੀ ਲੂੰਗਾ, ਮੈਂ ਪੀ ਲੂੰਗਾ। ਤੇ ਨਾਲ ਥੋੜ੍ਹਾ ਨਮਕੀਨ ਤੇ ਮੱਠੀਆਂ ਜਿਹੀਆਂ ਖਾਣ ਨੂੰ ਲੱਗ ਰੱਖ ਲਈਆਂ ਇਹਨਾਂ ਨੇ, ਠੀਕ ਹੈ। ਤੇ ਹੁਣ ਅਸੀਂ ਬਸ ਇਹ ਪੀ ਕੇ ਹੁਣ ਸੌਂ ਜਾਣਾ ਅਸੀਂ, ਠੀਕ ਹੈ, ਸੌਂ ਜਾਣਾ।
ਮੈਂ ਨਹੀਂ ਪੀਂਦਾ।
ਤੇ ਇਹ ਇਹ ਵੀ ਹੁਣ ਨੀਂਦ ਆਉਂਦੀ ਹੈ, ਵਿਰਾਟ ਨੂੰ ਵੀ ਨੀਂਦ ਆਉਂਦੀ ਹੈ, ਗੁੱਗੂ ਨੂੰ ਵੀ ਨੀਂਦ ਆਉਂਦੀ ਹੈ, ਹਨਾ, ਤੇ ਅਨਮੋਲ ਨੂੰ ਵੀ ਨੀਂਦ ਆਉਂਦੀ ਆ। ਲਓ ਜੀ, ਅਸੀਂ ਕਰਦੇ ਹਾਂ ਜੀ ਹੁਣ ਬਲੌਗ the and, ਕਿਉਂਕਿ ਘੁੱਗੂ ਸਾਡਾ ਰੁੱਸਦਾ ਜਾ ਰਿਹਾ ਹਨਾ। ਘੁੱਗੂ ਕਹਿੰਦਾ ਮੈਨੂੰ ਕੈਮਰਾ ਫੜਾਓ। ਤੈਨੂੰ ਪਤਾ ਨਹੀਂ ਕੈਮਰਾ ਫੜਾਉਂਦੇ ਅਸੀਂ, ਠੀਕ ਆ, ਤੂੰ ਹਜੇ ਛੋਟਾ ਵਾ, ਠੀਕ ਆ। ਤੇ ਜੇ ਵੀਡੀਓ ਸਾਡੀ ਵਧੀਆ ਲੱਗੀ, ਚੰਗੀ ਲੱਗੀ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤੇ ਲਾਈਕ ਵੀ ਕਰ ਦਿਓ। ਸੋ ਮਿਲਦੇ ਹਾਂ ਜੀ ਕੱਲ ਆਪਾਂ ਤੋਂ ਸਾਰੇ ਜਣੇ। Bye bye, bye bye, good night, good night, good night, good night, bye bye.